ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਭ ਤੋਂ ਪਹਿਲਾਂ ਵੱਡੇ ਇਲਜ਼ਾਮ ਲੱਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉੱਪਰ, ਉਸ ਤੋਂ ਬਾਅਦ ਸਰਵਣ ਸਿੰਘ ਪੰਧੇਰ ਤੇ, ਕਿਉਂਕਿ ਇਹਨਾਂ ਵੱਲੋਂ ਕਰੋੜਾਂ ਦੇ ਫੰਡਾਂ ਦਾ ਘਪਲਾ ਕੀਤਾ ਗਿਆ। ਇਵਨ ਦੋ ਕਈ ਪੱਤਰਕਾਰਾਂ ਨੇ ਇਹ ਵੀ ਕਿਹਾ ਕਿ ਜਿੰਨੀ ਇਹਨਾਂ ਨੂੰ ਫੰਡ ਇਕੱਠੀ ਹੋਈ ਹੈ, ਜਿੰਨਾ ਇਹਨਾਂ ਨੂੰ ਚੰਦਾ ਇਕੱਠਾ ਹੋਇਆ ਹੈ, ਓਨੇ ਫੰਡ ਦੇ ਨਾਲ ਪੂਰੇ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਉਤਾਰਿਆ ਜਾ ਸਕਦਾ ਸੀ। ਬਾਅਦ ਵਿੱਚ ਆਪਣੇ ਪੱਧਰ ਤੇ ਸਪਸ਼ਟੀਕਰਨ ਦਿੱਤਾ ਗਿਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਭਗ ਇੱਕ ਸੌ ਪੱਚੀ ਦਿਨ ਮਰਨ ਵਰਤ ਤੇ ਬੈਠੇ ਰਹੇ। ਹਾਲਾਂਕਿ ਉਧਰ ਜਿਹੜੇ ਡਾਕਟਰ ਸਵੈਮਾਨ ਸਿੰਘ ਸੀ, ਉਹਨਾਂ ਵੱਲੋਂ ਇਹ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਇੱਕ ਸੌ ਪੱਚੀ ਦਿਨ ਸੱਤਰ ਤੋਂ ਪਝੱਤਰ ਸਾਲ ਦਾ ਬਜ਼ੁਰਗ, ਦੂਸਰੇ ਪਾਸੇ ਉਹ ਵੀ ਕੈਂਸਰ ਦਾ ਪੇਸ਼ੈਂਟ ਹੋਵੇ, ਇੰਨਾ ਲੰਮਾ ਸਮਾਂ ਜਿਹੜੇ ਨੇ ਉਹ ਮਰਨ ਵਰਤ ਉੱਤੇ ਨਹੀਂ ਬੈਠ ਸਕਦੇ। ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਤੁਹਾਨੂੰ ਵਾਅਦੇ ਕੀਤੇ ਗਏ ਨੇ, ਉਹ ਵਾਅਦੇ ਨਹੀਂ ਪੂਰੇ ਪੂਰੇ ਕਰੇਗੀ, ਉਹ ਤੁਹਾਡੇ ਨਾਲ ਸਾਜ਼ਿਸ਼ ਕਰੇਗੀ। ਲੇਕਿਨ ਹੁਣ ਫਿਰ ਇੱਕ ਵਾਰ ਫੰਡਾਂ ਦੇ ਘਪਲੇ ਨੂੰ ਲੈ ਕੇ ਮਾਮਲਾ ਪੂਰੀ ਤਰ੍ਹਾਂ ਜ਼ੋਰ ਫੜ ਗਿਆ ਹੈ, ਟਹਿਲ ਚਹਿਲ ਮਚ ਗਈ ਹੈ। ਇਸ ਮੁੱਦੇ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਫੰਡਾਂ ਦੀ ਗੜਬੜੀ ਨੂੰ ਲੈ ਕੇ ਮੁੜ ਗੰਭੀਰ ਇਲਜ਼ਾਮ ਲੱਗੇ ਹਨ। ਮਿਲੀ ਜਾਣਕਾਰੀ ਮੁਤਾਬਕ ਸੰਯੁਕਤ ਕਿਸਾਨ ਮੋਰਚਾ ਦੇ ਤਿੰਨ ਬਾਗੀ ਆਗੂਆਂ ਨੇ ਮੋਰਚੇ ਦੇ ਤਿੰਨ ਖਜ਼ਾਨ ਖਜ਼ਾਨਚੀਆਂ ਨੂੰ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਚਿੱਠੀ ਵਿੱਚ ਪੁੱਛਿਆ ਹੈ ਕਿ ਫੰਡਾਂ ਦੀ ਦੁਰਵਰਤੋਂ ਕਿਵੇਂ ਸ਼ੁਰੂ ਹੋਈ, ਇਸ ਸੰਬੰਧੀ ਸੰਬੰਧੀ ਦੱਸਿਆ ਜਾਵੇ। ਦੱਸ ਦਈਏ ਕਿ ਇੱਕ ਸੰਯੁਕਤ ਕਿਸਾਨ ਮੋਰਚਾ ਦੇ ਬਾਗੀ ਕਿਸਾਨ ਆਗੂ ਇੰਦਰਜੀਤ ਕੋਟਬੁੱਢਾ, ਲਖਵਿੰਦਰ ਸਿੰਘ ਔਲਖ, ਗੁਰਿੰਦਰ ਭੰਗੂ ਨੇ ਚਿੱਠੀ ਲਿਖੀ ਹੈ। ਉਹਨਾਂ ਵੱਲੋਂ ਤਿੰਨ ਖਜ਼ਾਨਚੀ ਸੁਖਜੀਤ ਸਿੰਘ ਹਰਦੋ ਹਰਦੋ ਝੰਡੋਕੇ, ਸੁਖਜਿੰਦਰ ਸਿੰਘ ਖੋਸਾ, ਸੁਖਪਾਲ ਸਿੰਘ ਡੱਫੜ ਤੋਂ ਸਵਾਲ ਪੁੱਛੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਲੋਕਾਂ ਨੂੰ ਸਾਰੀ ਜਾਣਕਾਰੀ ਜਨਤਕ ਕੀਤੀ ਜਾਵੇ। ਯਾਨੀ ਕਿ ਤਿੰਨ ਖਜ਼ਾਨਚੀਆਂ ਦੇ ਕੋਲੋਂ ਸਵਾਲ ਪੁੱਛੇ ਗਏ ਨੇ, ਜਿਨ੍ਹਾਂ ਕੋਲ ਫੰਡ ਆਏ, ਕਿਵੇਂ ਆਏ, ਕਿੱਥੋਂ ਆਏ, ਕਿੱਥੇ ਕਿੰਨਾ ਖਰਚਾ ਕੀਤਾ ਗਿਆ, ਉਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਚਿੱਠੀ ਵਿੱਚ ਕਿਹਾ ਗਿਆ ਹੈ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਕਿਸਾਨਾਂ ਮਜ਼ਦੂਰਾਂ ਦੀਆਂ ਹੱਕਾਂ ਮੰਗਾਂ ਲਈ ਲੜੇ ਕਿਸਾਨਾਂ ਅੰਦੋਲਨ ਦੋ ਵਿੱਚ ਆਪ ਜੀ ਦੇ ਮੋਰਚੇ ਦਾ ਲੇਖਾ ਜੋਖਾ ਰੱਖਣ ਦੀ ਜ਼ਿੰਮੇਵਾਰੀ ਲਾਈ ਗਈ ਸੀ। ਆਪ ਜੀ ਨੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਅਤੇ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਨਿਰਪੱਖ ਹੋ ਕੇ ਇਹ ਗੱਲ ਜਨਤਾ ਦੇ ਸਾਹਮਣੇ ਰੱਖੋ ਕਿ ਮੋਰਚੇ ਵੱਲੋਂ ਲਾਈ ਗਈ ਜ਼ਿੰਮੇਵਾਰੀ ਤੁਹਾਡੇ ਕੋਲ ਰਹੀ ਜਾਂ ਤੁਹਾਡੇ ਕੋਲ ਖੋਹ ਲਈ ਗਈ। ਮੋਰਚੇ ਦੀਆਂ ਮੀਟਿੰਗਾਂ ਵਿੱਚ ਬਾਰ-ਬਾਰ ਏਜੰਡਾ ਲੱਗਣ ਦੇ ਬਾਅਦ ਇਹ ਜ਼ਿੰਮੇਵਾਰੀ ਅਤੇ ਮੋਰਚੇ ਦਾ ਫੰਡ ਤੁਹਾਨੂੰ ਨਹੀਂ ਸੌਂਪਿਆ ਗਿਆ। ਯਾਨੀ ਕਿ ਪੂਰੀ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਇਲਜ਼ਾਮ ਲੱਗੇ ਸੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਤੇ ਫੰਡਾਂ ਨੂੰ ਲੈ ਕੇ, ਹੁਣ ਜਿਹੜੇ ਤਿੰਨ ਮੈਂ ਤੁਹਾਨੂੰ ਆਗੂਆਂ ਦੇ ਨਾਮ ਦੱਸੇ ਨੇ, ਜਿਹੜੇ ਦੋ ਹਜ਼ਾਰ ਚੌਵੀ ਤੋਂ ਪੱਚੀ ਤੱਕ ਐਜ਼ ਏ ਖਜ਼ਾਨਚੀ ਰਹੇ, ਉਹਨਾਂ ਉਹਨਾਂ ਲੋਕਾਂ ਨੂੰ ਚਿੱਠੀਆਂ ਲਿਖ ਦਿੱਤੀਆਂ ਗਈਆਂ ਨੇ ਕਿ ਤੁਸੀਂ ਜਨਤਕ ਕਰੋ ਜਿਹੜੀ ਫੰਡ ਇਕੱਠੀ ਹੋਈ ਹੈ। ਇਸੇ ਤਰ੍ਹਾਂ ਇਲਜ਼ਾਮ ਲੱਗੇ ਸੀ ਪਹਿਲਾਂ ਰੁਲਦੂ ਰਾਮ ਹੋਰਾਂ ਤੇ ਕਿ ਉਹਨਾਂ ਨੇ ਇੱਕ ਵੱਡਾ ਹੋਟਲ ਖਰੀਦ ਲਿਆ ਹੈ। ਯਾਨੀ ਕਿ ਜੇਕਰ ਕਿਸਾਨ ਆਗੂ ਕਿਸਾਨਾਂ ਦੇ ਨਾਲ ਧੋਖਾ ਕਰਨਗੇ, ਮਜ਼ਦੂਰ ਜਥੇਬੰਦੀਆਂ ਦੇ ਆਗੂ ਜੇਕਰ ਮਜ਼ਦੂਰਾਂ ਦੇ ਨਾਲ ਧੱਕੇ ਉਹ ਧੱਕਾ ਕਰਨਗੇ ਜਾਂ ਧੋਖਾ ਕਰਨਗੇ, ਉਹਨਾਂ ਦੇ ਫੰਡਾਂ ਦੀ ਦੁਰਵਰਤੋਂ ਕੀਤੀ ਜਾਵੇਗੀ, ਫਿਰ ਤਾਂ ਇਹ ਬੜਾ ਡਿਫੀਕਲਟ ਹੋ ਜਾਵੇਗਾ ਕਿ ਕਿਸਾਨੀ ਮੋਰਚਾ ਜਾਂ ਕਿਸਾਨੀ ਧਰਨੇ ਲਾਉਣਾ। ਯਾਨੀ ਕਿ ਮਜ਼ਦੂਰਾਂ ਅਤੇ ਪਿੰਡਾਂ ਦੇ ਵਿੱਚੋਂ ਜਿਹੜਾ ਫੰਡ ਇਕੱਠਾ ਕੀਤਾ ਜਾਂਦਾ ਹੈ, ਜਿਹੜਾ ਚੰਦਾ ਜੁੜਦਾ ਹੈ, ਉਹਦੇ ਵਿੱਚ ਤੇਲ ਵੀ ਹੈ, ਉਹਦੇ ਵਿੱਚ ਖੰਡ ਵੀ ਹੈ, ਉਹਦੇ ਵਿੱਚ ਘਿਓ ਵੀ ਹੈ, ਉਹਦੇ ਵਿੱਚ ਦਾਣੇ ਵੀ ਨੇ, ਉਹਦੇ ਵਿੱਚ ਝੋਨਾ ਵੀ ਹੈ, ਉਹਦੇ ਵਿੱਚ ਨਕਦੀ ਵੀ ਹੈ। ਲੇਕਿਨ ਇਹ ਸਾਰਾ ਪੈਸਾ ਕਿੱਥੇ ਖਰਚ ਕੀਤਾ ਗਿਆ? ਇਹ ਤਿੰਨਾਂ ਖਜ਼ਾਨਚੀਆਂ ਦੇ ਕੋਲੋਂ ਮੰਗ ਕੀਤੀ ਗਈ ਹੈ ਉਹ ਇੱਕ ਇੱਕ ਪੈਸੇ ਦਾ ਹਿਸਾਬ ਜਨਤਕ ਕਰਨ ਤਾਂ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਉੱਤੇ ਵੀ ਆ ਪਿਛਲੇ ਦਿਨਾਂ ਦੇ ਵਿੱਚ ਨਿਸ਼ਾਨੀਆਂ ਸਵਾਲ ਉੱਠੇ ਸੀ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਸਾਡੇ ਕੋਲ ਇੱਕ ਇੱਕ ਰੁਪਏ ਦਾ ਹਿਸਾਬ ਹੈ। ਜੇਕਰ ਉਹ ਤਿੰਨ ਖਜ਼ਾਨਚੀਆਂ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ, ਹਿਸਾਬ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਫਿਰ ਫਰਜ਼ ਬਣਦਾ ਹੈ ਕਿ ਇਹਨਾਂ ਆਗੂਆਂ ਜਿਹੜੇ ਖਜ਼ਾਨਚੀ ਰਹੇ ਨੇ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਪੱਚੀ ਤੱਕ, ਹਿਸਾਬ ਦੇਣਾ, ਹਿਸਾਬ ਨੂੰ ਜਨਤਕ ਕੀਤਾ ਜਾਵੇ। ਤਾਂ।